ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਆ ਬਾਈ ਇੱਕ ਅੱਜ ਨਵੀਂ ਹੋਰ ਕੋਠੀ ਦੀ ਵੀਡੀਓ ਲੈ ਕੇ। ਇਹ ਕੋਠੀ ਦਾ ਬਾਈ ਤੁਸੀਂ ਦੇਖ ਰਹੇ ਹੋ ਏਰੀਆ ਜਿਹੜਾ ਲਗਭਗ 24-2500 ਸਕੁਅਰ ਫੁੱਟ ਏਰੀਆ ਗਾ। ਤੇ ਮਿਸਤਰੀ ਦੀ ਬਾਈ ਇੱਥੇ ਸਿਫਤ ਕਰਨੀ ਬਣਦੀ ਆ। ਸਿਫਤ ਕਿਵੇਂ ਕਰਨੀ ਬਣਦੀ ਆ ਬਾਈ? ਬਾਈ ਨੇ ਨਾ ਆਪਾਂ ਨੂੰ ਪਾਈਪਾਂ ਪਾਉਣ ਵਾਸਤੇ ਪੂਰਾ ਇੱਕ ਦਿਨ ਦਿੱਤਾ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਆਪਾਂ ਆਰਾਮ ਨਾਲ ਕੰਮ ਕਰਾਂਗੇ, ਵਧੀਆ ਸ਼ੌਂਕ ਨਾਲ, ਕਹਿੰਦਾ ਫਾਹਾ ਨਹੀਂ ਵੱਢਦੇ। ਵਿੱਚ ਬਾਈ ਯਾਰ ਅਸੀਂ ਅਕਸਰ ਦੇਖਦੇ ਹਾਂ, ਬਿਜਲੀ ਭਰਾਵਾਂ ਨੂੰ ਤਾਂ ਪਤਾ ਹੀ ਹੈ, ਆਥਣੇ ਬੱਲਬ ਜਿਹਾ ਲਾ ਕੇ ਬਾਈ ਰਾਤ ਨੂੰ ਇੱਕ ਸਰੀਆ ਜਿਹਾ ਬੰਨ੍ਹਿਆ ਪਿਆ ਹੁੰਦਾ, ਇੱਕ ਛੱਡਿਆ ਪਿਆ ਹੁੰਦਾ। ਜਾਲ ਜਿਹਾ ਰਾਤ ਨੂੰ ਬੰਨ੍ਹ ਕੇ ਤੇ ਤੜਕੇ ਉੱਧਰੋਂ ਮਸ਼ੀਨ ਫਿੱਟ ਕਰ ਲੈਂਦੇ, ਉੱਧਰੋਂ ਬਾਈ ਸਾਨੂੰ ਕਰ ਦਿੰਦੇ ਆ ਫੋਨ, ਆ ਜਾਓ ਬਾਈ ਕਰਾਂ ਪਾ ਦਿਓ ਪਾਈਪਾਂ। ਵਿੱਚ ਹੀ ਅਸੀਂ ਬਾਈ ਹਥੌੜਾ ਲੈ ਕੇ ਤਾਂ ਪੱਟੀ ਜਾਂਦੇ ਆ ਤੇ ਵਿੱਚ ਹੀ ਮੇਰਾ ਬਾਈ ਮਸ਼ੀਨ ਵਾਲੇ ਬਜਰੀ ਪਾਈ ਜਾਂਦੇ ਆ। ਕੋਈ ਸਵਾਦ ਵਾਲਾ ਕੰਮ ਨਹੀਂ ਹੁੰਦਾ ਬਾਈ। ਕੰਮ ਕਰਨ ਦਾ ਬਾਈ ਇੱਥੇ ਨਜ਼ਾਰਾ ਆ ਗਿਆ। ਮਿਸਤਰੀ ਨੇ ਪੂਰਾ ਸਿਰਾ ਕੰਮ ਕੀਤਾ। ਤੁਸੀਂ ਦੇਖ ਰਹੇ ਹੋ, ਆਹ ਦੇਖ ਸਰੀਏ ਵਗੈਰਾ ਬਾਈ ਬਾਂਦਰੇ 'ਚ ਖੜ੍ਹੇ ਕੀਤੇ ਹੋਏ ਤੇ ਜਾਲ ਵਾਲਿਆਂ ਨੇ ਵੀ ਜਾਲ ਪੂਰਾ ਚਿਣਿਆ ਪਿਆ, ਕਿਸੇ ਪਾਸੋਂ ਕੋਈ ਸਰੀਆ ਨਹੀਂ ਛੱਡਿਆ। ਕਿਉਂਕਿ ਬਾਈ ਉਹ ਦਿਨੇ ਕੰਮ ਕੀਤਾ, ਅਕਸਰ ਹੀ ਆਪਾਂ ਕਹਿੰਦੇ ਨੇ ਹਨਾ, ਵੇਲੇ ਦਾ ਕੰਮ ਤੇ ਕੁਵੇਲੇ ਦੀਆਂ ਟੱਕਰਾਂ। ਤੇ ਆਹ ਤੁਹਾਨੂੰ ਦਿਖ ਰਿਹਾ ਹਨਾ, ਸਰੀਆ ਜਮਾਂ ਗੁੰਦਿਆ ਪਿਆ ਕਿਸੇ ਪਾਸੋਂ। ਦੋ ਦਿਨਾਂ 'ਚ ਬਾਈਆਂ ਨੇ ਉਹਨਾਂ ਨੇ ਪੂਰੇ ਸ਼ੌਂਕ ਨਾਲ ਜਾਲ ਬੰਨ੍ਹਿਆ ਤੇ ਇੱਕ ਦਿਨ 'ਚ ਬਾਈ ਆਪਾਂ ਪਾਈਪਾਂ ਵਗੈਰਾ ਪਾ ਕੇ ਕੰਮ ਸਾਰਾ ਰੈਡੀ ਕਰਤਾ। ਮਿਸਤਰੀ ਨੇ ਤੜਕੇ ਬਾਈ 9:30 ਵਜੇ ਮਸ਼ੀਨ ਆ ਜਿਹੜੀ ਚਲਾਤੀ, ਵੀ ਕਹਿੰਦਾ ਆਪਾਂ ਕੰਮ ਆਰਾਮਦਾਰੀ ਨਾਲ ਨਿਬੇੜਾਂਗੇ ਤੇ ਕੰਮ ਆ ਜਿਹੜਾ ਵਧੀਆ ਹੋ ਜਾਂਦਾ। ਆਪਾਂ ਬਾਈ ਪਾਈਪਾਂ ਸਾਰੀਆਂ ਪਾ ਤੀਆਂ ਤੇ ਕੋਠੀ ਤੁਸੀਂ ਵੀਡੀਓ ਐਂਡ ਤੱਕ ਦੇਖੋ, ਤੁਹਾਨੂੰ ਆਪਾਂ ਇਹਦੇ ਵਿੱਚ ਇਹਦਾ ਐਂਡ ਤੇ ਨਕਸ਼ਾ ਵੀ ਦਿਖਾਵਾਂਗੇ ਵੀ ਜਿਹੜੀ ਇਹਦੀ ਲੁੱਕ ਆ ਕਿਸ ਤਰ੍ਹਾਂ। ਦੋ ਪਾਸਿਓਂ ਬਾਈ ਇਹਦਾ ਫਰੰਟ ਆ ਜਿਹੜਾ ਬਣਨਾ ਗਾ, ਇੱਕ ਸਾਈਡ ਤੇ ਤੇ ਇੱਕ ਬਾਈ ਸਾਹਮਣੇ। ਤੇ ਨਕਸ਼ੇ ਵਾਲੇ ਦੀ ਵੀ ਸਿਫਤ ਕਰਨੀ ਬਣਦੀ ਆ। ਨਕਸ਼ੇ ਵਾਲੇ ਬਾਈ ਨੇ ਬਾਈ ਆਪਾਂ ਨੂੰ ਫਾਈਲ ਜਿਹੜੀ ਬਣਾ ਕੇ ਦਿੱਤੀ, ਪੂਰੀ ਡਿਟੇਲ ਦਿੱਤੀ ਹੈ ਟੈਂਕੀ ਤੱਕ ਦੀ A to Z। ਐਂ ਨਹੀਂ ਹੈਗਾ ਵੀ ਕਿਸੇ ਪਾਸੋਂ ਕੋਈ ਕਰਸ ਜਿਹੀ ਕੀਤੀ ਹੋਵੇ। ਤੇ ਆਹ ਦੇਖੋ ਬਾਈ ਥੱਲੇ ਟਰਾਲੀਆਂ ਬਾਈ ਨੇ ਲਾ ਕੇ ਖੜ੍ਹਾ ਤੀਆਂ ਤੇ ਬੰਦੇ ਤੁਸੀਂ ਐਂ ਦੇਖੋ ਜਿਵੇਂ ਬਾਈ ਮੇਲੇ 'ਚ ਫਿਰਦੇ ਹੁੰਦੇ ਐਂ ਫਿਰਦੇ ਆ। ਬਾਈ ਕਹਿੰਦਾ ਅੱਧੇ ਤਾਂ ਹਾਲੇ ਬਰਾਤ ਬਰੂਤ ਵਗ ਗਏ ਤੇ ਇੱਕ ਦੋ ਬੰਦੇ ਕਹਿੰਦਾ ਯਾਰ ਫੋਨ ਫਾਨ ਕਰਨਾ ਭੁੱਲ ਗਏ, ਗੁੱਸੇ ਹੋ ਗਏ ਬਾਈ ਯਾਰ ਸਾਨੂੰ ਸੱਤ ਤੇ ਤੂੰ ਸੱਦਿਆ ਨਹੀਂ। ਤੇ ਆਹ ਦੇਖੋ ਬਾਈ ਆਹ ਰੇਹੜੀ ਚੜ੍ਹਾ ਤੀ ਤਾਂ ਤੇ ਰੇਹੜੀ ਜਦੋਂ ਚੜ੍ਹਦੀ ਆ ਮੇਰੇ ਵੀਰੋ, ਘੱਟੋ ਘੱਟ ਨਾ ਬਾਹਲਾ 2-3 ਹਜ਼ਾਰ ਰੁਪਏ ਦਾ ਇੱਕ ਵਾਰੀ 'ਚ ਹੀ ਪਾੜ ਕੇ ਛੱਡ ਦਿੰਦੀ ਆ ਛੱਤ ਤੇ। ਤੇ ਲੈਂਟਰ ਬਾਈ ਪੈਣਾ ਹੋ ਗਿਆ ਸ਼ੁਰੂ ਤੇ ਤੁਹਾਨੂੰ ਆਪਾਂ ਦਿਖਾਉਣੇ ਆ ਪੂਰਾ ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਤੁਹਾਨੂੰ ਅੱਗੇ ਦਿਖਾਉਣੇ ਆ ਬਾਈ। ਕੁਝ ਬੰਦੇ ਤਾਂ ਹਾਲੇ ਇੱਧਰ ਸਾਈਡ ਤੇ ਵੇਟ ਹੀ ਕਰ ਰਹੇ ਆ ਵੀ ਜਦੋਂ ਸਾਡੀ ਵਾਰੀ ਆਵੇ ਤੇ ਅਸੀਂ ਵੀ ਜਾ ਕੇ ਬੱਠਲ ਚੱਕੀਏ। ਤੇ ਵੀ ਕਿਸੇ ਨੇ ਯਾਰ ਜਾਨ ਜਿਹੀ ਨਹੀਂ ਲੁਕੋਈ, ਅਸੀਂ ਦੇਖਿਆ ਜਾ ਕੇ ਕੰਮ ਹਨਾ, ਨਹੀਂ ਦੇਖਦੇ ਆ ਵਿੱਚ ਬੰਦੇ ਰੋਟੀ ਖਵਾਉਣ ਤੇ ਲੱਗੇ ਰਹਿੰਦੇ ਆ, ਜਾਂ ਜਦੋਂ ਬੀੜੀ ਸ਼ੀੜੀ ਆ ਜਾਂਦੇ ਆ, ਅਗਲਾ ਕਹਿੰਦਾ ਛੱਡ ਪਰੇ ਯਾਰ। ਆਹ ਦੇਖੋ ਬਾਈ ਕੜਾਹੀ ਬਾਈ ਨੇ ਚੜ੍ਹਾ ਰੱਖੀ ਤੇ ਜਲੇਬੀਆਂ ਇੱਥੇ ਬਣ ਰਹੀਆਂ ਤੇ ਚਾਰੇ ਪਾਸੇ ਪੂਰਾ ਵਿਆਹ ਵਾਲਾ ਜਿਹੜਾ ਮਾਹੌਲ ਆ ਬਣਿਆ ਪਿਆ ਹੈਗਾ, ਕਿਸੇ ਪਾਸੋਂ ਕੋਈ ਘਾਟ ਨਹੀਂ ਹੈਗੀ ਯਾਰ। ਤੇ ਮਸ਼ੀਨ ਪਈ ਆ ਲੱਗੀ ਥੱਲੇ ਰੈਡੀ ਕੰਮ। ਤੇ ਹੁਣ ਤੁਹਾਨੂੰ ਆਪਾਂ ਬਾਈ ਇਹਦੀ ਜਿਹੜੀ ਲੁੱਕ ਆ ਉਹ ਦਿਖਾਉਣੇ ਆ ਨਕਸ਼ੇ ਦੀ ਵੀ ਜਿਹੜੀ ਬਣ ਕੇ ਕੋਠੀ ਨੇ ਤਿਆਰ ਹੋਣਾ। ਇਸ ਤਰ੍ਹਾਂ ਬਾਈ ਇਹਦਾ ਫਰੰਟ ਹੈਗਾ। ਉਸ ਤੋਂ ਬਾਅਦ ਆਪਾਂ ਤੁਹਾਨੂੰ ਸਾਈਡ ਤੋਂ ਦਿਖਾਵਾਂਗੇ। ਆਹ ਬਾਈ ਦੂਜਾ ਪਾਸਾ ਆ ਗਿਆ ਇਹਦਾ। ਤੇ ਹੁਣ ਇੱਕ ਕੋਲ ਇਹਦੇ ਜਿਹੜੇ ਨਕਸ਼ੇ ਵਾਲੇ ਨੇ ਉੱਪਰੋਂ ਵੀ ਬਾਈ ਇਹਦੀ ਫੋਟੋ ਆ ਜਿਹੜੀ ਨਾ ਉਹ ਬਣਾ ਕੇ ਆਪਾਂ ਨੂੰ ਦਿੱਤੀ ਹੋਈ ਆ ਨਾਲ, ਤੁਹਾਨੂੰ ਅੱਗੇ ਦਿਖਾਉਣੇ ਆ। ਵੈਸੇ ਤਾਂ ਨਹੀਂ ਦੇਖਦੇ ਆਪਾਂ ਵੀ ਦੋ ਸਾਈਡਾਂ ਦਾ ਫਰੰਟ ਬਣਦਾ ਹੁੰਦਾ ਜਾਂ ਤਿੰਨ ਸਾਈਡਾਂ ਦਾ, ਜਿਵੇਂ ਵੀ ਬਣਦਾ ਫਰੰਟ ਦੀਆਂ ਹੀ ਹੁੰਦੀਆਂ ਨੇ। ਪਰ ਫਰੰਟ ਦੇ ਨਾਲ ਨਾਲ ਬਾਈ ਨੇ ਉੱਪਰਲੇ ਪਾਸੋਂ ਵੀ ਆਹ ਜਮਾ ਫਰੰਟ ਆ ਗਿਆ, ਤੁਹਾਨੂੰ ਪਹਿਲਾਂ ਆਪਾਂ ਦਿਖਾਇਆ, ਸਾਈਡ ਤੇ ਆ ਗਿਆ। ਵੀ ਉੱਪਰੋਂ ਬਾਈ ਕਿਸ ਤਰ੍ਹਾਂ ਲੱਗਣੀਆਂ ਜਿਹੜੀਆਂ ਉੱਪਰ ਹੱਟਾਂ ਬਣਨੀਆਂ ਨੇ, ਉਹਦੀ ਵੀ ਜਿਹੜੀ ਫੋਟੋ ਆ ਵਿੱਚ ਆ ਦੇਖੋ ਲਾਈ ਹੋਈ ਆ ਉੱਪਰਲੇ ਪਾਸਿਓਂ। ਤੇ ਤੁਹਾਨੂੰ ਬਾਈ ਜਿਹੜਾ ਇਹ ਨਕਸ਼ਾ ਕਿਸ ਤਰ੍ਹਾਂ ਲੱਗਿਆ, ਫੁੱਲ ਕਲਾਸੀਕਲ ਨਕਸ਼ਾ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ।